ਸਾਰਾ ਕੁਝ ਵੇਚ ਕੇ ਪੁੱਤ ਭੇਜਿਆ ਸੀ ਅਮਰੀਕਾ ਡੋਂਕਰਾਂ ਨੇ ਮਾਰਤੀ ਗੋਲੀ ਬਹੁਤ ਹੀ ਦੁਖਦਾਈ ਇਹ ਖਬਰ ਆ ਜਿੱਥੇ ਕਿ ਅਮਰੀਕਾ ਜਿਹੜਾ ਨੌਜਵਾਨ ਭੇਜਿਆ ਸੀਗਾ ਮਾਪਿਓ ਨੇ ਇੱਕ ਚੰਗੇ ਭੋਖਲੇ ਤਾਂ ਏਜੰਟ ਨੇ ਪਹਿਲਾਂ ਕਿਹਾ ਸੀ ਕਿ ਉਸ ਨੂੰ ਇੱਕ ਨੰਬਰ 'ਚ ਭੇਜਿਆ ਜਾਵੇਗਾ ਪਰ ਲੇਕਿਨ ਉਸ ਤੋਂ ਬਾਅਦ ਉਸ ਨੂੰ ਡੋਂਕੀ ਲਗਾ ਕੇ ਅਮਰੀਕਾ ਭੇਜਣ ਦੀ ਕੋਸ਼ਿਸ਼ ਦੇ ਵਿੱਚ ਡੋਂਕਰਾਂ ਵੱਲੋਂ ਗੋਲੀ ਮਾਰ ਦਿੱਤੀ ਡੋਂਕਰਾਂ ਵੱਲੋਂ ਪਹਿਲਾਂ ਨੌਜਵਾਨ ਦੀ ਜੜੀਆ ਉਹ ਕੁੱਟਮਾਰ ਕੀਤੀ ਗਈ ਤੇ ਇਹ ਤਸਵੀਰਾਂ ਨੇ ਇਹਦੇ ਵਿੱਚ ਸਾਫ਼ ਨੌਜਵਾਨ ਵੀ ਨਜ਼ਰ ਆ ਰਿਹਾ ਤੇ ਉਹ ਇੱਕ ਵੀਡੀਓ ਬਣਾ ਕੇ ਉਹਨਾਂ ਦੀ ਕੁੱਟਮਾਰ ਕੀਤੀ ਗਈ ਜੀ ਤੁਹਾਡਾ ਨਾਮ ਕੀ ਆਪਨਾ ਨਾਮ ਮੇਰਾ ਗਦੀਪ ਸਿੰਘ ਆ ਜੀ ਅੱਛਾ ਜਿਹੜਾ ਮਤਲਬਾ ਹੋਇਆ ਹੈ ਨਾਰਮਲ ਦਾ ਜੀ ਤੇ ਕੀਤੀ ਗਈ ਹੈ ਹਾਂਜੀ ਉਹ ਕੀ ਮਾਮਲਾ ਸੀ ਕਦੋਂ ਭੇਜਿਆ ਗਿਆ ਚੱਕੇ ਤੋਂ ਵੀ ਆਇਆ ਹਾਂਜੀ ਸਰ ਇਹਦਾ ਮਾਮਲਾ ਇਦਾਂ ਜੀ 10ਵੇਂ ਮਹੀਨੇ 2024 ਦੇ ਵਿੱਚ ਸਾਬ ਸਿੰਘ ਨੂੰ ਮਤਲਬ ਕਿ ਇਹਨਾਂ ਦੇ ਘਰਦਿਆਂ ਨੇ ਅਮਰੀਕਾ ਦੇ ਵਿੱਚ ਇੱਕ ਨੰਬਰ ਦੇ ਵਿੱਚ ਏਜੰਟ ਨਾਲ ਗੱਲ ਕਰਕੇ ਭੇਜਿਆ ਸੀਗਾ ਤੇ ਉਸ ਤੋਂ ਬਾਅਦ ਚੱਲਦਾ ਰਿਹਾ 2-4 ਮਹੀਨੇ ਵਧੀਆ ਠੀਕ ਚੱਲਦਾ ਰਿਹਾ ਉਸ ਤੋਂ ਬਾਅਦ 12ਵੇਂ ਮਹੀਨੇ ਦੇ ਵਿੱਚ ਸਾਨੂੰ ਇੱਕ ਵੀਡੀਓ ਜਾਰੀ ਮਿਲਦੀ ਆ ਕਿ ਡੋਂਕਰਾਂ ਵੱਲੋਂ ਕਿਡਨਾਪ ਕਰ ਲਿਆ ਗਿਆ ਕਿਡਨਾਪ ਕਰਕੇ ਉਹਨਾਂ ਤੋਂ ਫਰौती ਮੰਗੀ ਗਈ ਸਾਡੇ ਤੋਂ ਫਰौती ਮੰਗੀ ਗਈ ਔਰ 20000 ਡਾਲਰ ਉਹਨਾਂ ਨੇ ਫਰौती ਮੰਗੀ ਆ ਔਰ ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਔਰ ਇਹ 50 ਲੱਖ ਰੁਪਏ ਏਜੰਟ ਨੇ ਦਿੱਤਾ ਸੀ ਏਜੰਟ ਨੇ ਅੱਗੇ ਡੋਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਝ ਵੀ ਆ। ਔਰ ਸਾਨੂੰ 7 ਤੋਂ 8 ਮਹੀਨੇ ਬਾਅਦ 2 ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹ ਡੈਡ ਬਾਡੀ ਦੀ ਰਿਪੋਰਟ ਸਾਡੀ ਕੋਲ ਪਹੁੰਚਦੀ ਆ। ਤੇ ਇੱਕ ਮੁੰਡਾ ਹੋਰ ਸੀ ਉਹਦੇ ਨਾਲ ਜੁਬਰਾਜ ਸਿੰਘ ਕਰਨਾਲ ਤੋਂ ਕੈਂਥਲ ਦਾ। ਤੇ ਉਹ ਵੀ ਉਸ ਨਾਲ ਸੀ ਜੋ ਮਤਲਬ ਮੌਤ ਦੇ ਘਾਟੋਂ ਨਾਲ ਦੋਨਾਂ ਨੂੰ ਉਤਾਰ ਦਿੱਤਾ ਗਿਆ। ਜਿਹੜਾ ਏਜੰਟ ਨਾਲ ਗੱਲਬਾਤ ਸੀ ਕਿੰਨੇ ਪੈਸੇ ਸੋਚੀ ਕਿ ਉਹਨਾਂ ਦੱਸਿਆ ਸੀਗਾ ਵੀ ਇਹ ਜਿਹੜਾ ਅਸੀਂ ਫੋਨ 'ਤੇ ਗੱਲ ਜੀ। ਚਲ ਏਜੰਟ ਨਾਲ ਗੱਲ ਹੁੰਦੀ ਸੀ ਏਜੰਟ ਬਾਰ-ਬਾਰ ਇਹੀ ਵਿਸ਼ਵਾਸਨ ਦਿੰਦਾ ਸੀਗਾ ਵੀ ਤੁਹਾਡਾ ਬੱਚਾ ਸੇਫ ਆ ਕੋਈ ਨਹੀਂ ਅਸੀਂ ਪੈਸੇ ਦੇ ਦਾਨੇ ਆ ਆਪਾਂ ਗੱਲ ਕਰਵਾ ਦੰਨੇ ਆ ਅੱਜ ਦੋ ਕੱਲ ਜਾਂ ਤੇ ਮਹੀਨਾ ਇੱਕ ਲਾਰੇ ਲਾਉਂਦਾ ਰਿਹਾ ਮਹੀਨਾ ਦੋ ਮਹੀਨੇ ਔਰ ਉਸ ਤੋਂ ਬਾਅਦ ਖੁਦ ਉਫਰਾਰ ਹੋ ਗਿਆ ਅਚਨੇ ਹੀ ਏਜੰਟ ਨਾਲ ਤੇ ਜਦੋਂ ਬਾਹਰ ਭਿੱਜਣ ਦੀ ਗੱਲ ਬਾਤ ਹੋਈ ਹਾਂਜੀ ਹਾਂਜੀ ਕਿੰਨੇ ਪੈਸੇ ਦੀ ਹੋਈ ਉਹਨਾਂ ਨੇ ਦੱਸਿਆ ਸੀ ਵੀ ਇਸ ਦਾ 40 40 ਤੋਂ 45 ਲੱਖ ਦੇ ਵਿੱਚ ਗੱਲ ਹੋਈ ਸੀ ਜੀ ਬਟ ਇਹ 50 ਲੱਖ ਤੱਕ ਪਹੁੰਚ ਚੁੱਕਿਆ ਜੀ ਇਸ ਦਾ ਬਿਨੇ ਪੈਸੇ ਦੇ ਚੁੱਕੇ ਏਜੰਟ ਨੂੰ ਤੇ ਫਿਰ ਤੈਨੂੰ ਪਹਿਲਾਂ ਨਹੀਂ ਦੱਸਿਆ ਸੀ ਕੋਈ ਡਾਕਟਰ ਦੇ ਥਰੂ ਲੈ ਕੇ ਜਾਣਾ ਹਾਂਜੀ ਨਹੀਂ ਉਹਨਾਂ ਨੇ ਇਦਾਂ ਨਹੀਂ ਦੱਸਿਆ ਸੀ ਉਹਨਾਂ ਨੇ ਇੱਕ ਨੰਬਰ ਦਾ ਦੱਸਿਆ ਸੀ ਵੀ ਫਲਾਈਟ ਰਾਹੀਂ ਇੱਕ ਨੰਬਰ ਜੀ ਲੈ ਕੇ ਜਾਵਾਂਗੇ ਸੀ ਵੀ ਕੁਝ ਨਹੀਂ ਇਦਾਂ ਦਾ ਉਹਨਾਂ ਨੇ ਦੱਸਿਆ ਸੀ ਵੀ ਡੋਂਗੀ ਲਵਾ ਕੇ ਜਾਂ ਕਿਦਾਂ ਵੀ ਆ ਔਰ ਉਹ 8-9 ਮਹੀਨੇ ਪਹਿਲਾਂ ਹਾਂਜੀ ਹਾਂਜੀ ਇਹ ਵੀਡੀਓ ਵਾਲੀ ਹੋਈ ਹੈ ਹਾਂਜੀ ਵੀਡੀਓ ਅੱਛਾ ਵੀਡੀਓ ਵਾਇਲ ਹੋਣ ਤੋਂ ਬਾਅਦ ਕੋਈ ਸਰਕਾਰ ਨਾਲ ਜਾਂ ਕਿਸੇ ਤਰ੍ਹਾਂ ਦਾ ਤੁਹਾਡਾ ਰਾਈਪ ਹੋਇਆ ਕੋਈ ਗੱਲਬਾਤ ਹੋਈ ਹੋਊਗੀ ਨਹੀਂ ਨਹੀਂ ਜੀ ਕੋਈ ਸਾਡਾ ਮਤਲਬ ਕੀ ਕਿਸੇ ਨੇ ਬਾਹਰ ਨਹੀਂ ਫੜੀ ਜੀ ਨਾ ਸਰਕਾਰ ਨੇ ਗਵਰਨਮੈਂਟ ਨੇ ਨਾ ਮਤਲਬ ਪੁਲਿਸ ਨਾਲ ਗੱਲ ਹੋਈ ਸੀ ਤੇ ਪੁਲਿਸ ਨੇ ਚਲੋ ਏਜੰਟ ਨੂੰ ਫੜਿਆ ਸੀਗਾ ਬਟ ਕੋਈ ਸਖਤ ਕਾਰਵਾਈ ਨਹੀਂ ਹੋਈ ਜਦੋਂ ਸਾਹਿਬ ਨੂੰ ਗਿਆ ਸੀ ਕਿੰਨੇ ਟਾਈਮ ਬਾਅਦ ਪਤਾ ਲੱਗਾ ਤੁਹਾਨੂੰ ਕਿ ਉਹਨੂੰ ਕਿਡਨਾਪ ਕਰ ਲਿਆ ਐ ਸਾਹਿਬ ਨੂੰ 3 ਮਹੀਨੇ ਬਾਅਦ ਜੀ 3 ਮਹੀਨੇ ਹੋ ਚਲੇ ਸੀਗੇ ਜਦੋਂ ਪਰ ਤਾਂ ਇਹ ਏਜੰਟ ਦੇ ਨਾਲ ਗੱਲ ਨਹੀਂ ਕਿਉਂਕਿ ਜਿਹੜਾ ਕੰਟੈਕਟ ਫਾਈ ਦਾ ਫਲਾਈਟ ਉਹਨੇ ਕਿਹਾ ਗਿਆ ਹਾਂਜੀ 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 ਏਜੰਟ ਨਾਲ ਲਗਾਤਾਰ ਗੱਲ ਹੋਈ ਸੀਗੀ ਏਜੰਟ ਨਾਲ ਲਗਾਤਾਰ ਹੁੰਦੀ ਸੀ ਗੱਲ ਏਜੰਟ ਦੇ ਕੋਲ ਮਿਲਦੀ ਸੀ ਉਹ ਸਾਨੂੰ ਵੀਡੀਓ ਵੀ ਦਿੰਦਾ ਸੀ ਵੀ ਇਹ ਬੱਚਾ ਤਾਂ ਇੱਥੇ ਪਹੁੰਚ ਗਿਆ ਜਾਈ ਤੇ ਬਟ ਜਦੋਂ ਹੀ ਗੁਆਟਾਮਾਲਾ ਦੇ ਵਿੱਚ ਪਹੁੰਚਾ ਗੁਆਟਾਮਾਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਉੱਥੇ ਕਿਡਨਾਪ ਹੋ ਗਿਆ ਜੀ ਡੋਂਕਰਾਂ ਵੱਲੋਂ ਡੋਂਕਰਾਂ ਨੇ ਮਤਲਬ ਵੀਡੀਓ ਜਾਰੀ ਕੀਤੀ ਰੋਤੀ ਮੰਗੀ ਔਰ ਕਿੰਨਾਂ ਚਿਰ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ ਫਤਕੋ ਇਹ ਤਾਂ ਕਹਿ ਨਹੀਂ ਸਕਦੇ ਬੰਦੀ ਬਣਾਉਣ ਤੋਂ ਜਿੱਦਾਂ ਵੀਡੀਓ ਵਾਇਰਲ ਹੋਈ ਹੈ ਜਿੱਦਾਂ ਵੀਡੀਓ ਉਹਨਾਂ ਨੇ ਭੇਜੀ ਇੱਕ ਦੋ ਦਿਨ ਬਾਅਦ ਹੀ ਉਹਦੇ ਸਭ ਕੁਝ ਬੰਦ ਹੋ ਗਿਆ ਨਾ ਕੋਈ ਕੰਟੈਕਟ ਨਾ ਕੁਝ ਤੇ ਪਹਿਲੋਂ ਸਾ ਨੂੰ ਤਾਂ ਨਹੀਂ ਪਤਾ ਸੀਗਾ 5-6 ਮਹੀਨੇ ਨਹੀਂ ਪਤਾ ਹੁਣ ਪਤਾ ਲੱਗਾ ਬਟ ਮੇਰੇ ਹਿਸਾਬ ਨਾਲ ਡੋਂਕਰਾਂ ਨੇ ਉਸ ਟਾਈਮ ਹੀ ਜਦੋਂ ਗਿਟਨਾਪ ਕੀਤਾ ਸੀ ਉਸ ਟਾਈਮ ਹੀ ਉਹਨਾਂ ਨੇ ਖਤਮ ਕਰ ਦਿੱਤਾ ਅੱਛਾ ਵੀ ਹੁਣ ਤੇ ਤੁਹਾਨੂੰ ਜਾਣ ਕਰਕੇ ਦੱਸ ਰਿਹਾ ਹਾਂ ਇਹ ਸਾਨੂੰ ਜਾਣਕਾਰੀ ਮਿਲੀ ਜੀ ਆਪਣੇ ਜੋਰਾਜ ਜਿਹੜਾ ਮੁੰਡਾ ਆ ਕੈਂਥਲ ਦਾ ਉਹਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਜਿਹੜੇ ਕੁਝ ਰਿਲੇਟਿਵ ਆ ਜਿਆ ਉਹਨਾਂ ਦੇ ਮਾਮਾ ਜੀ ਆ ਉਹ ਪੁਲਿਸ ਵਿੱਚ ਆ ਉਹਨਾਂ ਨੇ ਇੱਕ ਡੌਂਕਰ ਨੇ ਨੂੰ ਗੱਲਬਾਤ ਕੀਤੀ ਉਹ ਡੌਂਕਰ ਨੂੰ ਇਹਨਾਂ ਨੇ ਵੀ ਥੋੜੇ ਪੈਸੇ ਦਿੱਤੇ ਔਰ ਤਿੰਨ ਤੋਂ 4 ਲੱਖ ਰੁਪਈਆ ਲਾ ਕੇ ਉਹ ਡੌਂਕਰ ਨੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਫਿਰ ਹਸਪੀਟਲ ਦੇ ਵਿੱਚ ਜੋ ਵੀ ਆ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਮਿਲੀਆਂ ਆ ਔਰ ਡੀਐਨਏ ਟੈਸਟ ਤੋਂ ਸ਼ਾਇਦ ਪਤਾ ਲੱਗਾ ਆ ਵੀਰ ਉਹ ਨਾਲ ਹੀ ਉਹਨਾਂ ਦੇ ਦੂਜੇ ਮੁੰਡੇ ਹਨ ਜਿਹੜੇ ਡੋਂਕਰ ਸੀ ਉਹ ਪਤਾ ਲੱਗਾ ਕਿ ਕਿੱਥੇ ਦੇ ਸੀਗਾ ਐਸਾ ਨਹੀਂ ਡੋਂਕਰ ਦਾ ਕੁਝ ਨਹੀਂ ਪਤਾ ਲੱਗਾ ਉਹਨਾਂ ਦੀ ਜਿਹੜੀ ਵੀਡੀਓ ਹੈ ਉਹ ਉੱਥੇ ਦੇ ਸੀਗੇ ਕੋਈ ਪਾਕਿਸਤਾਨੀ ਨਹੀਂ ਨਹੀਂ ਪਾਕਿਸਤਾਨੀ ਨਹੀਂ ਸੀ ਕੋਈ ਯੂਰਪੀਅਨ ਹੀ ਸੀ ਹੋਊ ਯੂਰਪੀਅਨ ਹੀ ਭਾਸ਼ਾ ਬੋਲਦੀ ਸੀ ਸਪੈਨਿਸ਼ ਭਾਸ਼ਾ ਦੇ ਵਿੱਚ ਸ਼ਾਇਦ ਉਹ ਕੁਝ ਗੱਲ ਕਰਦੇ ਸੀ ਉਹਨਾਂ ਤੋਂ ਬਾਕਾਇਦਾ ਪਿਸਤਲ ਸੀਗਾ ਤੁਸੀਂ ਕੋਈ ਕੰਪਲੇਂਟ ਕੀਤੀ ਹੈ ਹਾਂਜੀ ਹਾਂਜੀ ਜੰਡ ਨੂੰ ਫੜਿਆ ਕੰਪਲੀਟ ਕੀਤੀ ਬਸ ਅਸੀਂ ਤਾਂ ਤੁਹਾਡੇ ਮੀਡੀਆ ਦੁਆਰਾ ਹੀ ਅਸੀਂ ਬੁਹਾਰ ਕਰਦੇ ਆਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਇਹਨਾਂ ਨੂੰ ਜੇ ਜਿਨ੍ਹਾਂ ਨੇ ਇਹਨਾਂ ਨੇ હત્યા ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ ਫਾਂਸੀ ਦੀ ਸਜ਼ਾ ਮਿਲੇ ਜਾਂ ਗੋਲੀ ਮਾਰਨ ਦੀ ਜਾਵੇ ਤਾਂ ਕਿ ਅੱਗੇ ਤੋਂ ਐਵੇਂ ਕਿਸੇ ਬੱਚੇ ਨਾਲ ਇਦਾਂ ਨਾ ਹੋਵੇ ਠੀਕ ਹੈ ਹਾਂਜੀ ਕੋਈ ਕੀ ਨਾ ਮਤਦਾ ਨਰਨਾ ਸੁੱਚਾ ਸੇ ਨਹੀਂ ਅੱਜ ਕਿੱਥੇ ਦੇ ਇਹ ਪਿੰਡ ਕਿਹੜਾ ਹੈ ਪਿੰਡ ਮੋਰੀਆਂ ਜੀ ਮੋਰੀਆਂ ਤੇ ਤੁਹਾਡਾ ਅਸਲੀ ਪਿੰਡ ਕਿਹੜਾ ਹੈ ਸਲੀਪਿੰਟ ਮੋਰੀਆਂ ਜੀ ਹਾਂ ਪਰ ਰਾਜੋ ਵਾਲਾ ਰੱਗੋ ਵਾਲਾ ਸਾਡਾ ਮੱਲਾ ਲੱਗ ਪੈਂਦਾ ਹੈ ਅੱਛਾ ਕੰਮ ਕੀ ਕਰਦੇ ਹੋ ਅੱਗੇਤੀ ਵਾੜੀ ਕਰੀਂ ਜੀ ਪੇਡਾ ਪੋਡਾ ਹਾਂਜੀ ਉਹਦੀ ਕਿੰਨੀ ਉਮਰ ਹੈ 21 ਸਾਲ ਦਾ ਜੀ 21 ਸਾਲ ਬੱਚੇ ਤੁਹਾਡੇ ਕਿੰਨੇ ਦੋ ਲੜਕੇ ਇੱਕ ਲड़का ਜੀ ਅੱਛਾ ਇਕਲੋਤਾ ਬੇਟਾ ਸੀ ਦੋ ਇੱਕੋ ਹਾਂਜੀ ਇਕੱਲਾ ਸੀ ਪੜਾਈ ਹੁਣ ਕਿੰਨੀ ਕੀਤੀ ਸੀ 12 ਤੱਕ ਪੜ੍ਹੀ ਆਈ 12 ਪਰ ਘਟੇ ਸੀ ਜੀ ਹਾਂਜੀ ਅੱਛਾ ਜੀ ਤੇ ਬਾਕੀ ਲੜਕੀਆਂ ਬੜੀਆਂ ਜਾਂ ਛੋਟੇ ਇੱਕ ਲੜਕੀ ਵੱਡੀ ਹੈ ਜੀ ਉਹਦੀ ਸ਼ਦੀ ਕਰ ਦਿੱਤੀ ਹੈ ਇੱਕ ਪੜਦੀ ਹੈ ਅੱਛਾ ਕੀ ਫੈਮਿਲੀ ਦੇ ਵਿੱਚ ਜਦੋਂ ਬਫਤਰ ਗਿਆ ਬਾਹਰ ਪਹਿਲਾਂ ਵੀ ਕਿਤੇ ਹੋਈ ਵਿਆਹ ਕਿਸੇ ਹੋਰ ਕੰਟਰੀ ਦੇ ਵਿੱਚ ਜਾਂ ਤੁਹਾਡਾ ਫੈਮਿਲੀ ਮੈਂਬਰ ਵਿਆਹ ਨਹੀਂ ਜੀ ਨਹੀਂ ਸਾਡੇ ਫੈਮਿਲੀ ਮੈਂਬਰ ਚ ਕੋਈ ਨਹੀਂ ਬਾਹਰ ਗਿਆ ਅੱਛਾ ਜੀ ਤਾਂ ਫਿਰ ਜਦੋਂ ਇਹ ਗਲਬਾਤ ਹੋਈ ਹੈ ਏਜੰਟ ਦੇ ਨਾਲ ਪਰਿਵਾਰ ਦੇ ਨਾਲ ਹੋਈ ਹੈ ਤੇ ਉਦੋਂ ਕਿਨੂੰ ਉਹਨਾਂ ਨੇ ਪਹਿਲਾਂ ਦੱਸਿਆ ਨਹੀਂ ਸੀ ਵੀ ਉਧਰ ਦੇ ਪਾਸੇ ਕੋਈ ਕਾਗਜ਼ ਪਤਖ ਦਿਖਾਏ ਸੀ ਕਿ ਉਹਨਾਂ ਨੇ ਉਧਰ ਦੇ ਬਾਹਰ ਦੇ ਵੀਜ਼ਾ ਲੱਗ ਗਿਆ ਜਾਂ ਇੰਤਾਂ ਪੁੱਜਾਂ ਦੇ ਜਾਂ ਇੱਕੋ ਕੀ ਤੁਹਾਨੂੰ ਕਿ ਕਿਤੀ ਕਿਤੀ ਦਸੀ ਉਹਨਾਂ ਜਾਇਦੀਆਂ ਕਹਿੰਦਾ ਦੇਖੋ ਟਿਕਟਾ ਪਾਸਪੋਰਟ ਦੇ ਨਾਲ ਲਾਈ ਹੋਰ ਲਾਈ ਹੋ ਕਿੰਨਾ ਸਮਾਂ ਤੁਹਾਡੇ ਨਾਲ ਗੱਲ ਹੁੰਦੀ ਰਹੀ ਜੰਤੂਵਾਰ ਇੱਕ ਘਾਟੇ ਮਾੜਾ ਤੱਕ ਸਾਡੀ ਗੱਲ ਹੁੰਦੀ ਰਹੀ ਹੈ ਮਤਲਬ ਕਿੰਨੇ ਕਿ ਦਿਨ 15 ਦਿਨ 20 ਦਿਨ ਕਿੰਨੇ ਦਿਨ ਕੁ 15 20 ਮਹੀਨੇ ਲਾ ਲੋ ਇੰਨਾ ਚਿਰ ਹੁੰਦੀ ਰਹੀ ਹੈ ਅੱਛਾ ਜਦੋਂ ਕਿੰਨਾ ਹੋ ਗਿਆ ਹਾਂਜੀ ਉਸ ਤੋਂ ਬਾਅਦ ਕੋਈ ਉਹਨਾਂ ਨੇ ਤੁਹਾਡੇ ਬੇਟੇ ਨਾਲ ਕੋਈ ਗੱਲ ਬਾਤ ਡਾਕਟਰਾਂ ਨੇ ਕਰਾਈ ਨਹੀਂ ਕਰਾਈ ਸਾਡੀ ਗੱਲ ਨਹੀਂ ਉਸ ਤੋਂ ਬਾਅਦ ਨਹੀਂ ਕੋਈ ਇਸੇ ਸਰਕਾਰ ਦੇ ਮੁਲਾਜ਼ਮ ਨਾ ਜਾਂ ਐਮਐਲਏ ਐਮੰਤਰੀ ਜਾਂ ਕਿਸੇ ਨਾ ਤੁਸੀਂ ਕੁਤਾਰਮਿਲ ਕੀਤਾ ਅਸੀਂ ਤਾਲਮਲ ਕੀਤਾ ਜੀ ਅਸੀਂ ਗੋਲਦਵਰ ਸਾਹਿਬ ਗਏ ਸੀ ਚੋ ਵਾਲਾਂ ਦੇ ਉੱਤੇ ਉੱਤੇ ਵੀ ਸਾਡਾ ਉਹਨਾਂ ਨੇ ਬਿਆਨ ਭੁੰਜੇ ਲਏ ਉਹ ਇਲੈਕਟ੍ਰੋਪੋ ਕੀ ਕਹਿੰਦੇ ਉਹਦੇ ਵਿੱਚ ਤੋਂ ਕਹਿੰਦੇ ਕੋਈ ਨਹੀਂ ਪਤਾ ਨਹੀਂ ਆ ਕਿਤੇ ਆ ਉਹ ਦਿਮਾਗ ਕਿੰਨਾ ਚਰੋ ਗਿਆ ਉਸ ਸਰਕਾਰ ਨੂੰ ਵੀ ਚਾਹ ਪੰਜ ਮਹੀਨੇ ਹੋ ਗਏ ਤੇ ਕੋਈ ਕਾਰਵਾਈ ਕੋਈ ਜਵਾਬ ਆਇਆ ਸਰਕਾਰ ਵੱਲੋਂ ਕੋਈ ਨਹੀਂ ਆਇਆ ਜੀ ਕੋਈ ਨਹੀਂ ਆ। ਕੋਈ ਨਹੀਂ ਆ। ਉਹ ਵੀ ਅਜੇ ਤੱਕ ਜਦਾਂ ਕਿ ਸਿਰਫ ਕਲੀਅਰ ਵੀ ਹੋਇਆ ਉਹ ਵੀਡੀਓ ਵਾਇਰਲ ਹੋ ਰਹੀ ਆ। ਹਾਂਜੀ ਤੁਹਾਡੀ ਕੋਈ ਉਧਰ ਸਰਕਾਰ ਨਾਲ ਜ ਕਿਸੇ ਨਾਲ ਕੁਦਲ ਹੋਈ ਵੀ ਬਾਕੀ ਤੁਹਾਡਾ ਬਿਤਾਇਆ ਜਾਂ ਫਿਰ ਸਿਰਫ ਫੋਟੋ ਵਾਇਰਲ ਹੋ ਰਹੀ। ਨਹੀਂ ਸਰਕਾਰ ਨਾਲ ਕੋਈ ਗੱਲ ਨਹੀਂ ਹੁੰਦੀ। ਕੋਈ ਬਾਡੀ ਲਿਆਉਣ ਲਈ ਕੋਈ ਨਹੀਂ। ਉਸ ਬੱਚੇ ਦਾ ਤਾਂ ਹੋਵੇ ਤੁਹਾਡੇ ਬੱਚੇ ਦਾ ਕੋਈ ਡੀਐਨਏ ਵਗਰਾ ਹੋਇਆ। ਨਹੀਂ ਜੀ ਸਾਨੂੰ ਪਤਾ ਨਹੀਂ ਨਗਲਾ ਤਾਂ ਨਹੀਂ ਹੋਇਆ ਸਾਡਾ। ਨਹੀਂ। ਨਹੀਂ। ਕੀ ਕਹਿਣਾ ਚਾਹਾਂਗੇ ਕਿਉਂਕਿ ਹਜੇ ਤੱਕ ਵੀ ਸਿਰਫ ਇੱਕ ਫੋਟੋ ਹੀ ਆ। ਕੋਈ ਸੱਚਾਈ ਨਹੀਂ ਸਾਹਮਣੇ ਆਈ। ਕੀ ਵਾਕਈ ਉਹਦੇ ਨਾਲ ਇਦਾਂ ਹੋਇਆ ਕਿ ਉਹ ਹਜੇ ਤੱਕ ਠੀਕ ਹੈ ਜੀ ਇਦਾਂ ਦੇ ਇਥੇ ਹੁਣ ਰੱਬ ਹੀ ਜਾਣਦਾ ਪਰ ਸਾਡਾ ਲੜਕਾ ਹੀ ਹੋਈ ਹੈ ਜਿਹਦਾ ਫੋਟੋ ਦਿੱਤੇ ਆ ਤੁਹਾਨੂੰ ਪੱਕਾ ਬਣਾ ਦੇਈ ਹੋਈ ਪਰ ਮੋਦਰੋਂ ਕਿਸੇ ਦੀ ਕਾਲ ਵੀ ਨਹੀਂ ਆਈ ਨਾ ਪੁਲਿਸ ਦੇਣੀ ਕਿੰਨੇ ਸੇ ਪ੍ਰੋਬਲਮ ਕਿਸੇ ਦੀ ਨਹੀਂ ਕੋਈ ਕੋਸ਼ਿਸ਼ ਨਹੀਂ ਹੋਈ ਨਹੀਂ ਹੈ ਜੀ ਹਾਂਜੀ ਜੈਂਟ ਅੰਦਰ ਆ ਜੀ ਦੇਦੀ ਜਿਹੜੀ ਘਰ ਦੀ ਹੈ ਜੀ ਉਹਦਾ ਨਾਮ ਰਵਿੰਦੀਪ ਕੌਰ ਆ ਅਸਲੀ ਉਹ ਹੀ ਆ ਜੀ ਜੈਂਟ ਕਿੱਥੇ ਦਾ ਕਰਨਾਲ ਦਾ ਜੀ ਉਹ ਜਾਨ ਨੂੰ ਅਰੈਸਟ ਕੀਤਾ ਜਾਵੇ। ਜੀ ਉਹ ਜੇ ਘਰ ਵਾਲੀ ਨੂੰ ਅਰੈਸਟ ਕੀਤਾ ਜਾਵੇ ਉਹ ਸਾਰਾ ਕੁਝ ਦੱਸੂਗੀ ਉਹਨੂੰ ਪਤਾ ਸਾਰਾ ਕੁਝ। ਅੱਛਾ ਯਾਨੀ ਕਿ ਮੁੱਖ ਉਹਨੇ ਹੋਰ ਵੀ بڑے ਮੁੱਦੇ ਪਸਾਏ। ਮੁੱਖ ਦੋ ਚੀਜ਼ਾਂ ਨੂੰ ਉਹ ਰਵਣ ਕੋਰੀ ਅਸੀਂ ਸੂਹੇ ਕੀਤੀ ਆ ਜੀ ਥਾਣੇ ਚ। ਥਾਣੇ। ਹੋਰ ਵੀ ਲੜਕੇ ਪਿੰਡ ਦੇ ਵੀ ਆ ਗਏ ਆ ਜੀ। ਪਰ ਉਹ ਜਲਾਨੀ ਨੇ ਪਸਾਏ ਸਾਰੇ ਲੜਕੇ ਇਦਾਂ ਕਿ ਮਿਰਾਨੀਆਂ ਗੱਲਾਂ ਕਰ ਕਰ ਕੇ ਤੁਹਾਡਾ ਬੱਚੇ ਬਾਲ ਕਰਦੇ ਨੇ। ਸੰਸਾਰ ਦੇ ਹੋ ਮੰਗ ਕਰਦੇ ਆ ਬਚ ਲੋ। ਬਟ ਬੱਚਾ ਤਾਂ ਚਲੋ ਨਹੀਂ ਆਉਣਾ ਕਿੱਥੇ ਕੀ ਕਰ ਸਕਦੇ ਤੇ ਅੱਗੇ ਵਾਸਤੇ ਹੋਰ ਨਾ ਕਿਸੇ ਨਾ ਉਹ ਇਹ ਤਾਂ ਕੰਮ ਉਹਨੂੰ ਸਖਤ ਸਜ਼ਾ ਮਿਲੀ ਦਿੱਤੀ ਜਾਵੇ ਤੇ ਰਮੂ ਕੀ ਦੀਪ ਨੂੰ ਗ੍ਰਿਫਤਾਰ ਕੀਤਾ ਜਾਏ ਹਾਂਜੀ ਹੋਈ ਬੇਨਤੀ ਹੈ ਜੀ ਸਾਡੀ